ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਤੁਹਾਡੇ ਨਾਲ ਇੱਕ ਬਹੁਤ ਹੀ ਮਾੜੀ ਜਿਹੜੀ ਖਬਰ ਹੈ ਉਹ ਸਾਂਝੀ ਕਰਨ ਲੱਗੇ ਆ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਕਾਫੀ ਜ਼ਿਆਦਾ ਤਬਾਹੀ ਮਚਾਈ, ਕਿਸਾਨਾਂ ਦੀਆਂ ਫਸਲਾਂ ਨੂੰ ਬਰਬਾਦ ਕਰ ਦਿੱਤਾ, ਗਰੀਬਾਂ ਦੇ ਘਰ ਸੁੱਟ ਦਿੱਤੇ, ਇੱਥੋਂ ਤੱਕ ਕਿ ਬਹੁਤ ਸਾਰੀਆਂ ਕੋਠੀਆਂ ਕਰੋੜਾਂ ਰੁਪਈਆਂ ਦੀਆਂ ਜਿਹੜੀਆਂ ਨੇ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਕੇ ਜਿਹੜੀਆਂ ਨੇ ਡਿੱਗ ਪਈਆਂ। ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਨੇ ਇੰਨਾ ਜ਼ਿਆਦਾ ਜਿਹੜਾ ਆ ਉਹ ਪੰਜਾਬ ਦਾ ਮਸਲਾ ਖਰਾਬ ਕੀਤਾ ਕਿ ਬਹੁਤ ਵੱਡੇ ਲੈਵਲ ਤੇ ਪੰਜਾਬ ਦੇ ਵਿੱਚ ਨੁਕਸਾਨ ਹੋਏ ਤੇ ਬਹੁਤ ਲੋਕ ਜਿਹੜੇ ਆ ਇਹਦੇ ਪ੍ਰਭਾਵ ਦੇ ਨਾਲ ਜਿਹੜਾ ਆ ਅਜੇ ਵੀ ਨਹੀਂ ਉੱਠਦੇ ਪਏ। ਦੋ ਹਜ਼ਾਰ ਪੱਚੀ ਦੇ ਪਿਛਲੇ ਮਹੀਨਿਆਂ ਦੇ ਵਿੱਚ ਜਿਹੜੇ ਹੜ੍ਹ ਆਏ, ਬਰਸਾਤਾਂ ਨੇ ਇੰਨਾ ਜ਼ਿਆਦਾ ਮਾੜਾ ਹਾਲ ਕਰ ਦਿੱਤਾ ਕਿ ਲੋਕ ਅਜੇ ਤੱਕ ਵੀ ਜਿਹੜੇ ਆ ਤਰਾਹ ਤਰਾਹ ਕਰਦੇ ਪਏ ਨੇ। ਹਾਲਾਂਕਿ ਬਹੁਤ ਸਾਰੀਆਂ ਸੰਸਥਾਵਾਂ ਨੇ ਲੋਕਾਂ ਦਾ ਹੱਥ ਜ਼ਰੂਰ ਥੰਮਿਆ, ਪਰ ਕਿਤੇ ਨਾ ਕਿਤੇ ਜਿਹੜਾ ਆ ਲੋਕ ਅੰਦਰੋਂ ਟੁੱਟੇ ਪਏ ਨੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਫੇਰ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਪਈਆਂ ਨੇ ਕਿ ਦੁਬਾਰਾ ਤੋਂ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਉਹ ਬਣਨ ਦੇ ਆਸਾਰ ਦੇ ਉੱਤੇ ਆ, ਹੜ੍ਹ ਦੁਬਾਰਾ ਤੋਂ ਜਿਹੜੇ ਨੇ ਆ ਸਕਦੇ ਨੇ, ਕਿਉਂਕਿ ਰਾਵੀ ਦੇ ਵਿੱਚ ਜਿਹੜਾ ਆ ਇੱਕ ਵਾਰੀ ਫੇਰ ਤੋਂ ਪਾਣੀ ਬਹੁਤ ਜ਼ਿਆਦਾ ਜਿਹੜਾ ਆ ਉੱਪਰ ਵਾਲੇ ਪਾਸੇ ਨੂੰ ਚੱਲਦਾ ਪਿਆ ਹੈ। ਦੱਸਿਆ ਜਾ ਰਿਹਾ ਹੈ ਕਿ ਡੈਮ ਦੇ ਵਿੱਚੋਂ ਪਾਣੀ ਜਿਹੜਾ ਆ ਉਹ ਹੌਲੀ ਹੌਲੀ ਕਰਕੇ ਛੱਡਿਆ ਜਾ ਰਿਹਾ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆ ਸੱਤਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਆ ਛੱਡਿਆ ਗਿਆ ਆ, ਜਿਹਦੇ ਨਾਲ ਦਰਿਆ ਜਿਹੜਾ ਆ ਕੰਡੋ ਕੰਡੀ ਨੱਕੋ ਨੱਕੀ ਹੋਇਆ ਪਿਆ ਆ। ਰਾਵੀ ਦਰਿਆ ਦੇ ਵਿੱਚ ਪਾਣੀ ਦਾ ਸਤਰ ਦੇਖ ਕੇ ਲੋਕ ਕਾਫੀ ਜ਼ਿਆਦਾ ਘਬਰਾਏ ਹੋਏ ਨੇ ਤੇ ਬਹੁਤ ਸਾਰੇ ਥਾਵਾਂ ਤੋਂ ਜਿਹੜੀਆਂ ਨੇ ਉਹ ਫੋਨ ਕਾਲਸ ਵੀ ਆ ਰਹੀਆਂ ਨੇ ਕਿ ਭਾਈ ਸਾਹਿਬ ਇੱਕ ਵਾਰੀ ਫੇਰ ਇੱਧਰ ਆ ਕੇ ਫੇਰਾ ਜ਼ਰੂਰ ਮਾਰੋ, ਕਿਉਂਕਿ ਇੱਧਰ ਫੇਰ ਤੋਂ ਜਿਹੜਾ ਆ ਹੜ੍ਹਾਂ ਵਾਲੀਆਂ ਸਥਿਤੀਆਂ ਬਣੀਆਂ ਹੋਈਆਂ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆ ਇਹ ਖਬਰਾਂ ਨਿਕਲਦੀਆਂ ਪਈਆਂ ਸੀ ਕਿ ਜਿਹੜੇ ਆ ਬਰਸਾਤਾਂ, ਕਿਉਂਕਿ ਬਰਸਾਤ ਇੱਕ ਵਾਰੀ ਫੇਰ ਤੋਂ ਪੰਜਾਬ ਦੇ ਵਿੱਚ ਦੋ ਤੋਂ ਚਾਰ ਦਿਨ ਆਪਣਾ ਜਿਹੜਾ ਆ ਉਹ ਜ਼ਿਆਦਾ ਕੰਮ ਕਰ ਸਕਦੀ ਹੈ, ਜਿਹਦੇ ਕਰਕੇ ਦੱਸਿਆ ਜਾ ਰਿਹਾ ਕਿ ਇੱਕ ਵਾਰੀ ਫੇਰ ਤੋਂ ਜਿਹੜਾ ਆ ਬਰਸਾਤਾਂ ਕਾਰਨ ਦਰਿਆ ਪਾਣੀ ਦੇ ਨਾਲ ਭਰ ਸਕਦੇ ਆ। ਤੇ ਪਹਿਲਾਂ ਹੀ ਜਿਹੜੇ ਨੇ ਬਹੁਤ ਸਾਰੇ ਬੰਨ ਜਿਹੜੇ ਟੁੱਟੇ ਪਏ ਨੇ, ਉਹ ਬੰਨ ਪੂਰੇ ਅਜੇ ਪੂਰੀ ਤਰ੍ਹਾਂ ਨਹੀਂ ਗਏ, ਹੋ ਸਕਦਾ ਆ ਉੱਥੋਂ ਦੀ ਪਾਣੀ ਫੇਰ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਵੜ ਸਕੇ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਅਲਰਟ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੇ ਨੇ। ਸੱਚਾਈ ਕਿੰਨੀ ਹੈ ਜਾਂ ਕੀ ਗੱਲਬਾਤ ਆ ਉਹਦੇ ਤੇ ਅਜੇ ਅਸੀਂ ਵੀ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕਰ ਸਕਦੇ, ਪਰ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਤੁਹਾਨੂੰ ਅਲਰਟ ਕਰਨਾ ਚਾਹਾਂਗੇ ਕਿ ਇੱਕ ਵਾਰ ਤੁਸੀਂ ਵੀ ਅਲਰਟ ਰਹੋ, ਕਿਉਂਕਿ ਜੇਕਰ ਨਦੀਆਂ ਨਾਲਿਆਂ ਦੇ ਵਿੱਚ ਜਾਂ ਦਰਿਆਵਾਂ ਦੇ ਵਿੱਚ ਪਾਣੀ ਜ਼ਿਆਦਾ ਜਿਹੜਾ ਆ ਉਹ ਵੱਧਦਾ ਪਿਆ ਤਾਂ ਉਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੀ ਹੈ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ। ਜੇਕਰ ਹੈਵੀ ਬਰਸਾਤਾਂ ਜਿਹੜੀਆਂ ਨੇ ਪਹਾੜਾਂ ਦੇ ਵਿੱਚ ਹੁੰਦੀਆਂ ਨੇ ਦੁਬਾਰਾ ਤੋਂ, ਤੇ ਹੜ੍ਹ ਆਉਣ ਦੇ ਚਾਂਸ ਵੱਧ ਸਕਦੇ ਨੇ, ਕਿਉਂਕਿ ਪਹਿਲਾਂ ਹੀ ਜਿਹੜੇ ਨੇ ਬੰਨ ਟੁੱਟੇ ਪਏ ਨੇ ਤੇ ਪਾਣੀ ਦੇ ਵਿੱਚ ਜਿਹੜੇ ਦਰਿਆਵਾਂ ਦੇ ਵਿੱਚ ਰੇਤ ਜ਼ਿਆਦਾ ਹੋਣ ਕਰਕੇ ਜਿਹੜਾ ਆ ਉਹਨਾਂ ਦਾ ਜਿਹੜਾ ਆ ਪਾਣੀ ਇਕੱਠਾ ਰੱਖਣ ਦਾ ਵੀ ਜਿਹੜਾ ਆ ਉਹ ਜ਼ਿਆਦਾ ਕੰਮ ਖਰਾਬ ਹੋਇਆ ਪਿਆ। ਕਹਿਣ ਦਾ ਭਾਵ ਦਰਿਆ ਰੇਤ ਨਾਲ ਪੂਰੇ ਜਾ ਚੁੱਕੇ ਨੇ।
ਤੇ ਕਾਫੀ ਹੱਦ ਤੱਕ ਜਿਹੜਾ ਆ ਪਾਣੀ ਬਾਹਰ ਨੂੰ ਆ ਸਕਦਾ ਆ। ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਖਬਰਾਂ ਤਾਂ ਮਿਲਦੀਆਂ ਪਈਆਂ ਨੇ, ਪਰ ਜੇਕਰ ਤੁਸੀਂ ਰਾਵੀ ਦੇ ਕੰਢੇ ਤੇ ਕਿਤੇ ਵੀ ਰਹਿ ਰਹੇ ਹੋ ਜਾਂ ਆਲੇ ਦੁਆਲੇ ਦੇ ਪਿੰਡਾਂ 'ਚ ਰਹਿ ਰਹੇ ਹੋ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਨੇੜਲੇ ਦਰਿਆ ਦੇ ਵਿੱਚ ਕਿੰਨਾ ਪਾਣੀ ਹੈ ਤੇ ਕੀ ਹੈ। ਬੀਬੀਐਮ ਨੇ ਵੀ ਜਿਹੜਾ ਆ ਉਹ ਹਾਈ ਅਲਰਟ ਕਰਦੇ ਹੋਏ ਜਿਹੜਾ ਆ ਇਸ਼ਾਰਾ ਕੀਤਾ ਕਿ ਆਪਣੇ ਆਪ ਨੂੰ ਜਿਹੜਾ ਆ ਸੰਭਾਲ ਕੇ ਰੱਖਿਓ। ਇੱਥੋਂ ਤੱਕ ਕਿ ਕੇਂਦਰੀ ਮੰਤਰੀ, ਸਾਬਕਾ ਕੇਂਦਰੀ ਮੰਤਰੀ ਜਿਹੜੇ ਨੇ, ਉਹਨਾਂ ਨੇ ਵੀ ਜਾ ਕੇ ਲੋਕਾਂ ਦੇ ਨਾਲ ਤੇ ਬੀਐਸਐਫ ਦੇ ਨਾਲ ਰਾਬਤਾ ਕੀਤਾ ਤੇ ਉਹਨਾਂ ਨੂੰ ਵੀ ਦੱਸਿਆ ਕਿ ਧਿਆਨ ਨਾਲ ਰਹੋ, ਕਿਤੇ ਰਾਤ ਬਰਾਤੇ ਜਿਹੜਾ ਆ ਉਹ ਪਾਣੀ ਵਧੇ ਤੇ ਉਸ ਪਾਣੀ ਵਧਣ ਦੇ ਨਾਲ ਜਿਹੜਾ ਆ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮਾਰ ਨਾ ਪਵੇ, ਕਿਉਂਕਿ ਪਹਿਲਾਂ ਵੀ ਲੋਕ ਜਿਹੜੇ ਆ ਇਸ ਮਾਰ ਦੇ ਹੇਠਾਂ ਨੇ ਤੇ ਮਾਰ ਜਿਹੜੀ ਕਾਫੀ ਲੋਕਾਂ ਨੂੰ ਜਿਹੜੀ ਹੈ ਇਸ ਪਾਣੀ ਦੀ ਪੈ ਚੁੱਕੀ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ ਹਰ ਨਵੇਂ ਅਪਡੇਟ ਦੇ ਲਈ। ਧੰਨਵਾਦ, ਮਿਲਦੇ ਕਿਸੇ ਨਵੇਂ ਅਪਡੇਟ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਆਰਾਮ ਨਾਲ। ਧੰਨਵਾਦ।
हाँ, ख्याल रखना, पानी दोबारा आ रहा है, पता लग गया ना आपको?
हाँ सर, सुना सर। हाँ, पता लग गया।
हाँ सर, अपना भी ख्याल रखना, लोगों का भी, ये आपकी ड्यूटी और बढ़ जाएगी। एक बार फिर पानी आ रहा है तो ख्याल रखना आप, ठीक है? हाँ, कोई जरूरत हो तो एज ए एम एल ए हल्के का विधायक हूँ तो मेरे को बोल देना, ठीक है? रिस्क नहीं लेना, ना आप लेना ना लोगों को लेना, पानी से दूर रहना, ख्याल रखना बस, ठीक।
ना सर,
ओके, ਵਧਣਾ ਸ਼ੁਰੂ ਹੋ ਗਿਆ, ਪਿੱਛੇ ਬਰਸਾਤ ਬਹੁਤ ਪੈਣੀ ਸ਼ੁਰੂ ਹੋ ਗਈ ਹੈ ਤੇ ਸੱਤ ਤਰੀਕ ਤੱਕ ਖਤਰਾ ਹੈ।
ਹਾਂਜੀ ਹਾਂਜੀ। ਠੀਕ ਹੈ ਸਰ।
ਜੇ ਆਪਾਂ ਸੱਤ ਤਰੀਕ ਤੱਕ ਪਰਮਾਤਮਾ ਨੇ ਕਿਰਪਾ ਕਰਤੀ ਤੇ ਆਪਾਂ ਸਾਰੇ ਠੀਕ ਰਹਾਂਗੇ। ਮੈਂ ਸਾਰੇ ਤੁਸੀਂ ਬੰਨ ਜਿਹੜੇ ਚੈੱਕ ਕਰਨ ਡਿਆ, ਜਿਹੜੇ ਜਿੱਥੋਂ ਆਪਾਂ ਨੂੰ ਖਤਰਾ ਲੱਗਦਾ।
ਠੀਕ ਹੈ।
ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਕ ਤੇ ਪਾਣੀ ਦੇ ਲਾਗੇ ਨਹੀਂ ਜਾਣਾ, ਇੱਕ ਜਿਹੜਾ ਤੁਸੀਂ ਸਾਰਿਆਂ ਨੇ ਸੇਫ ਜਗ੍ਹਾ ਤੇ ਸਖਤ ਜਗ੍ਹਾ ਤੇ ਰਹਿਣਾ, ਠੀਕ ਹੈ ਨਾ?
ਠੀਕ ਹੈ।
ਹਾਂ, ਕਿਉਂਕਿ ਅੱਗੇ ਘਰ ਤੇ ਅੱਗੇ ਖਰਾਬ ਨੇ, ਸਾਰੇ ਦੁਬਾਰਾ ਬਣਾਉਣੇ ਪੈਣੇ ਤੇ ਕੋਈ ਉੱਥੇ ਜਾ ਕੇ ਫਿਰ ਕੋਈ ਨੁਕਸਾਨ ਨਾ ਹੋ ਜਾਵੇ, ਠੀਕ ਹੈ?
ਹਾਂਜੀ ਸਰ। ਹਾਂਜੀ। ਠੀਕ ਹੈ।
ਸੋ ਸਰਕਾਰ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ, ਘਬਰਾਉਣਾ ਨਹੀਂਗਾ।
ਠੀਕ ਹੈ।
ਹਾਂ, ਮੈਨੂੰ ਅੱਧੀ ਰਾਤ ਆਵਾਜ਼ ਦੋਗੇ, ਅੱਧੀ ਰਾਤ ਆ ਜਾਊਂਗਾ।
ਠੀਕ।
ਅੱਜ ਹੀ ਪਾਣੀ ਵਧਿਆ, ਮੈਂ ਉਸੇ ਲਈ ਆ ਗਿਆ। ਸੋ ਮੈਂ ਤੁਹਾਨੂੰ ਕਹਿਣਾ ਵੀ ਤਗੜੇ ਹੋ ਕੇ ਹੌਸਲੇ ਨਾਲ ਟਾਈਮ ਨੂੰ ਪਾਸ ਕਰਨਾ, ਦਿਲ ਨਹੀਂ ਛੱਡਣਾ।
ਠੀਕ ਹੈ ਸਰ।
ਜਿਹੜੀ ਚੀਜ਼ ਦੀ ਲੋੜ ਹੋਊਗੀ ਤੁਸੀਂ ਮੈਨੂੰ ਕਾਲ ਕਰ ਦੇਣੀ ਹੈ, ਠੀਕ ਹੈ ਨਾ? ਮੈਂ ਮੈਂ ਤੁਹਾਡੇ ਨਾਲ।
ਸਰ, ਲੱਗਦਾ ਫੇਰ ਹਾਲਾਤ ਉੱਦਾਂ ਹੋਣ ਵਾਲੇ?
ਬਹੁਤ ਜ਼ਿਆਦਾ ਨਹੀਂ ਲੱਗਦੇ, ਪਰ ਥੋੜਾ ਪਾਣੀ ਵੱਧ ਸਕਦਾ।
ਠੀਕ। ਠੀਕ ਹੈ।
ਹਾਂ, ਉੱਦਾਂ ਤੇ ਨਹੀਂ ਹੋਣਗੇ, ਮਹਾਰਾਜ ਕਿਰਪਾ ਹੀ ਕਰੂ ਪਰਮਾਤਮਾ, ਪਰ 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 ਫਿਰ ਵੀ ਇਹ ਬੱਚਿਆਂ ਨੂੰ ਖਾਸ ਤੌਰ ਤੇ ਇਹ ਇਹਨਾਂ ਨੂੰ ਨਹੀਂ ਜਾਂਦਾ ਭੈਣ ਜੀ, ਬੱਚਿਆਂ ਨੂੰ ਪਾਣੀ ਵਾਲੇ ਪਾਸੇ ਨਹੀਂ ਜਾਂਦੇ।
ਠੀਕ ਹੈ ਸਰ। ਅੱਗੇ ਸਰ ਪਹਿਲਾਂ ਹੀ ਤੁਹਾਨੂੰ ਪਤਾ। ਠੀਕ ਹੈ।
ਹਾਂ, ਮੈਂ ਉਹ ਤੁਹਾਡਾ ਜਿੱਥੋਂ ਪਾਣੀ ਆਇਆ ਉਹ ਬੰਨ ਵੇਖ ਕੇ ਆਇਆ ਕੋਟਰ ਜਾਦੇ ਵਾਲਾ, ਠੀਕ ਹੈ ਨਾ? ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਸੇਫ ਜਗ੍ਹਾ ਤੇ ਰਹਿਣਾ, ਸੁਰੱਖਿਅਤ ਜਗ੍ਹਾ।
ਠੀਕ ਹੈ ਸਰ।
ਜਦੋਂ ਪਤਾ ਲੱਗ ਜੇ ਪਾਣੀ ਆ ਗਿਆ ਤਾਂ ਆਪਣੀ ਸੁਰੱਖਿਅਤ ਜਗ੍ਹਾ ਤੇ ਚੱਲ ਜਾਣਾ। ਕਿਰਪਾ ਅਰਦਾਸ ਕਰਿਆ ਕਰੋ। ਹਾਂ, ਬਾਬਾ ਬੁੱਢਾ ਸਾਹਿਬ ਦੇ ਗਾੜੀ ਅਰਦਾਸ ਕਰੋ ਕਿ ਪਰਮਾਤਮਾ ਨੂੰ ਕਿਰਪਾ ਕਰ, ਸਾਡਾ ਅੱਗੇ ਬੜਾ ਨੁਕਸਾਨ ਹੋ ਗਿਆ।
ਬਰਬਾਦ ਹੋ ਗਏ ਨੇ, ਕਿਤੇ ਕਣਕਾਂ ਹੀ ਗਾਂ
ਹਾਂ, ਕੋਈ ਨਹੀਂ, ਠੀਕ ਹੈ ਨਾ? ਮੈਂ ਇਸੇ ਕਰਕੇ ਆਇਆ ਸੀਗਾ। ਬਾਕੀ ਕੋਈ ਨੇ ਘਬਰਾਉਣਾ ਨਹੀਂ, ਕੋਈ ਚੀਜ਼ ਦੀ ਲੋੜ ਪਈ ਤੁਸੀਂ ਮੈਨੂੰ ਕਾਲ ਕਰਨੀ ਹੈ, ਮੈਂ ਤੁਹਾਡੇ ਨਾਲ ਆ।
ਠੀਕ ਹੈ।
ਹਾਂ, ਠੀਕ ਠੀਕ।
हाँ, ख्याल रखना, पानी दोबारा आ रहा है, पता लग गया ना आपको?
हाँ सर, सुना सर। हाँ, पता लग गया।
हाँ सर, अपना भी ख्याल रखना, लोगों का भी, ये आपकी ड्यूटी और बढ़ जाएगी। एक बार फिर पानी आ रहा है तो ख्याल रखना आप, ठीक है? हाँ, कोई जरूरत हो तो एज ए एम एल ए हल्के का विधायक हूँ तो मेरे को बोल देना, ठीक है? रिस्क नहीं लेना, ना आप लेना ना लोगों को लेना, पानी से दूर ख्याल रखना बस, ठीक।
ना सर,
ओके, ਵਧਣਾ ਸ਼ੁਰੂ ਹੋ ਗਿਆ, ਪਿੱਛੇ ਬਰਸਾਤ ਬਹੁਤ ਪੈਣੀ ਸ਼ੁਰੂ ਹੋ ਗਈ ਹੈ ਤੇ ਸੱਤ ਤਰੀਕ ਤੱਕ ਖਤਰਾ ਹੈ।
ਠੀਕ ਹੈ ਸਰ।
ਜੇ ਆਪਾਂ ਸੱਤ ਤਰੀਕ ਤੱਕ ਪਰਮਾਤਮਾ ਨੇ ਕਿਰਪਾ ਕਰਤੀ ਤੇ ਆਪਾਂ ਸਾਰੇ ਠੀਕ ਰਹਾਂਗੇ। ਮੈਂ ਸਾਰੇ ਤੁਸੀਂ ਬੰਨ ਜਿਹੜੇ ਚੈੱਕ ਕਰਨ ਡਿਆ, ਜਿਹੜੇ ਜਿੱਥੋਂ ਆਪਾਂ ਨੂੰ ਖਤਰਾ ਲੱਗਦਾ।
ਠੀਕ ਹੈ।
ਤੁਹਾਨੂੰ ਬੇਨਤੀ ਹੈ ਕਿ ਤੁਸੀਂ ਇੱਕ ਤੇ ਪਾਣੀ ਦੇ ਲਾਗੇ ਨਹੀਂ ਜਾਣਾ, ਇੱਕ ਜਿਹੜਾ ਤੁਸੀਂ ਸਾਰਿਆਂ ਨੇ ਸੇਫ ਜਗ੍ਹਾ ਤੇ ਸਖਤ ਜਗ੍ਹਾ ਤੇ ਜਾਣਾ, ਠੀਕ ਹੈ ਨਾ?
ਠੀਕ ਹੈ।
ਹਾਂ, ਕਿਉਂਕਿ ਅੱਗੇ ਘਰ ਤੇ ਅੱਗੇ ਖਰਾਬ ਨੇ, ਸਾਰੇ ਦੁਬਾਰਾ ਬਣਾਉਣੇ ਪੈਣੇ ਤੇ ਕੋਈ ਉੱਥੇ ਜਾ ਕੇ ਫਿਰ ਕੋਈ ਨੁਕਸਾਨ ਨਾ ਹੋ ਜਾਵੇ, ਠੀਕ ਹੈ?
ਹਾਂਜੀ ਸਰ। ਠੀਕ ਹੈ।
ਸੋ ਸਰਕਾਰ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ, ਘਬਰਾਉਣਾ ਨਹੀਂਗਾ।
ਠੀਕ ਹੈ।
ਹਾਂ, ਮੈਨੂੰ ਅੱਧੀ ਰਾਤ ਆਵਾਜ਼ ਦੋਗੇ, ਅੱਧੀ ਰਾਤ ਆ ਜਾਊਂਗਾ।
ਠੀਕ।
ਅੱਜ ਹੀ ਪਾਣੀ ਵਧਿਆ, ਮੈਂ ਉਸੇ ਲਈ ਆ ਗਿਆ। ਸੋ ਮੈਂ ਤੁਹਾਨੂੰ ਕਹਿਣਾ ਵੀ ਤਗੜੇ ਹੋ ਕੇ ਹੌਸਲੇ ਨਾਲ ਟਾਈਮ ਨੂੰ ਪਾਸ ਕਰਨਾ, ਦਿਲ ਨਹੀਂ ਛੱਡਣਾ।
ਠੀਕ ਹੈ ਸਰ।
ਜਿਹੜੀ ਚੀਜ਼ ਦੀ ਲੋੜ ਹੋਊਗੀ ਤੁਸੀਂ ਮੈਨੂੰ ਕਾਲ ਕਰ ਦੇਣੀ ਹੈ, ਠੀਕ ਹੈ ਨਾ? ਮੈਂ ਮੈਂ ਤੁਹਾਡੇ ਨਾਲ।
ਸਰ, ਲੱਗਦਾ ਫੇਰ ਹਾਲਾਤ ਉੱਦਾਂ ਹੋਣ ਵਾਲੇ?
ਬਹੁਤ ਜ਼ਿਆਦਾ ਨਹੀਂ ਲੱਗਦੇ, ਪਰ ਥੋੜਾ ਪਾਣੀ ਵੱਧ ਸਕਦਾ।
ਠੀਕ। ਠੀਕ ਹੈ।
ਹਾਂ, ਉੱਦਾਂ ਤੇ ਨਹੀਂ ਹੋਣਗੇ, ਮਹਾਰਾਜ ਕਿਰਪਾ ਹੀ ਕਰੂ ਪਰਮਾਤਮਾ, ਪਰ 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 ਫਿਰ ਵੀ ਇਹ ਬੱਚਿਆਂ ਨੂੰ ਖਾਸ ਤੌਰ ਤੇ ਇਹ ਇਹਨਾਂ ਨੂੰ ਨਹੀਂ ਜਾਂਦਾ ਭੈਣ ਜੀ, ਬੱਚਿਆਂ ਨੂੰ ਪਾਣੀ ਵਾਲੇ ਪਾਸੇ ਨਹੀਂ ਜਾਂਦੇ।
ਠੀਕ ਹੈ ਸਰ। ਅੱਗੇ ਸਰ ਪਹਿਲਾਂ ਹੀ ਤੁਹਾਨੂੰ ਪਤਾ। ਠੀਕ ਹੈ।
ਹਾਂ, ਮੈਂ ਉਹ ਤੁਹਾਡਾ ਜਿੱਥੋਂ ਪਾਣੀ ਆਇਆ ਉਹ ਬੰਨ ਵੇਖ ਕੇ ਆਇਆ ਕੋਟਰ ਜਾਦੇ ਵਾਲਾ, ਠੀਕ ਹੈ ਨਾ? ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਸੇਫ ਜਗ੍ਹਾ ਤੇ ਰਹਿਣਾ, ਸੁਰੱਖਿਅਤ ਜਗ੍ਹਾ।
ਠੀਕ ਹੈ ਸਰ।
ਜਦੋਂ ਪਤਾ ਲੱਗ ਜੇ ਪਾਣੀ ਆ ਗਿਆ ਤਾਂ ਆਪਣੀ ਸੁਰੱਖਿਅਤ ਜਗ੍ਹਾ ਤੇ ਚੱਲ ਜਾਣਾ। ਕਿਰਪਾ ਅਰਦਾਸ ਕਰਿਆ ਕਰੋ। ਹਾਂ, ਬਾਬਾ ਬੁੱਢਾ ਸਾਹਿਬ ਦੇ ਅਗਾੜੀ ਅਰਦਾਸ ਕਰੋ ਕਿ ਪਰਮਾਤਮਾ ਨੂੰ ਕਿਰਪਾ ਕਰ, ਸਾਡਾ ਅੱਗੇ ਬੜਾ ਨੁਕਸਾਨ ਹੋ ਗਿਆ।
ਬਿਲਕੁਲ।
ਹਾਂ, ਕੋਈ ਨਹੀਂ, ਠੀਕ ਹੈ ਨਾ? ਮੈਂ ਇਸੇ ਕਰਕੇ ਆਇਆ ਸੀਗਾ। ਬਾਕੀ ਕੋਈ ਨੇ ਘਬਰਾਉਣਾ ਨਹੀਂ, ਕੋਈ ਚੀਜ਼ ਦੀ ਲੋੜ ਪਈ ਤੁਸੀਂ ਮੈਨੂੰ ਕਾਲ ਕਰਨੀ ਹੈ, ਮੈਂ ਤੁਹਾਡੇ ਨਾਲ ਆ।
ਠੀਕ ਹੈ ਸਰ।
ਹਾਂ, ਠੀਕ ਠੀਕ।